ਉੱਪਰ ਉੱਠ ਕੇ ਇਸ ਸਮਾਜ ਨੂੰ ਇਕਜੁੱਟ ਰੱਖਣ ਲਈ ਜੋ ਭਗਵਾਨ ਨੇ ਸਾਨੂੰ ਰਾਹ ਦਿਖਾਇਆ, ਅੱਜ ਇੱਕ ਸ਼ੋਭਾ ਯਾਤਰਾ ਸਾਰੇ ਸ਼ਹਿਰ 'ਚ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਹੋਏ ਆਪਸ 'ਚ
ਹੈ। ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦੇ ਸਾਰੇ ਇਸ ਕਾਰਜਕ੍ਰਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਹੋਣੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਰ ਵੀਰ ਬਜਰੰਗੇ, ਹਰ ਹਰ ਮਹਾਦੇਵ।
ਦੇ ਵਿੱਚ ਉਸ ਦੇ ਵਿੱਚ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਉਹ ਵੱਧ ਚੜ੍ਹ ਕੇ ਹਿੱਸਾ ਲੈਣ, ਸਾਰੇ ਹੀ ਪ੍ਰੋਗਰਾਮਾਂ ਨੂੰ ਆਪਦੇ ਹਾਜ਼ਰੀ ਲਵਾ ਕੇ ਉਹਨਾਂ ਦੀ ਅਹਿਮੀਅਤ ਨੂੰ ਵਧਾਉਣ। ਜੈ ਸ਼੍ਰੀ ਰਾਮ।
ਨਾਲ ਮਨਾਇਆ ਜਾ ਰਿਹਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਸ਼ਾਂਤੀਮਈ ਯਾਤਰਾ ਦੇ ਵਿੱਚ ਤੇ ਸਾਰਿਆਂ ਲਈ ਜਿਹੜੀ ਕੀ ਆ ਭਲੇ ਦੀ ਅਰਦਾਸ ਕਰਨ। ਜੈ ਹਿੰਦ।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਸਾਰਾ ਹਿੰਦੁਸਤਾਨ ਹੀ ਨਹੀਂ ਬਲਕਿ ਦੁਨੀਆ 'ਚ ਬੜੇ ਹਰਸ਼ੋੱਲਾਸ ਨਾਲ, ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸ਼੍ਰੀ ਕ੍ਰਿਸ਼ਨ ਜੀ ਸਾਨੂੰ ਰਾਹ ਦਿਖਾਉਣ ਵਾਲੇ ਹੈ ਔਰ ਅੱਜ ਅਸੀਂ ਸਾਰੇ ਲੋਕ, ਸਮਾਜ ਦੇ ਲੋਕ ਧਰਮਾਂ ਤੋਂ ਉੱਪਰ ਉੱਠ ਕੇ ਇਸ ਸਮਾਜ ਨੂੰ ਇਕਜੁੱਟ ਰੱਖਣ ਲਈ ਜੋ ਭਗਵਾਨ ਨੇ ਸਾਨੂੰ ਰਾਹ ਦਿਖਾਇਆ, ਅੱਜ ਇੱਕ ਸ਼ੋਭਾ ਯਾਤਰਾ ਸਾਰੇ ਸ਼ਹਿਰ 'ਚ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਹੋਏ ਆਪਸ 'ਚ ਇੱਕ ਮਿੱਤਰਤਾ, ਦੋਸਤੀ ਔਰ ਸਮਾਜ ਨੂੰ ਅੱਗੇ ਵਧਾਉਣ ਲਈ ਕਿਵੇਂ ਰਲ ਕੇ ਚੱਲਣਾ ਹੈ, ਉਹਦਾ ਸੁਨੇਹਾ ਦਿੰਦੇ ਹੋਏ ਸਨਾਤਨ ਧਰਮ ਸਭਾ ਵੱਲੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਸ਼ੋਭਾ ਯਾਤਰਾ। ਉਹ ਸਾਰੇ ਸ਼ਹਿਰ ਵਾਸੀ ਹੁੰਮ ਹੁਮਾ ਕੇ ਪਹੁੰਚ ਰਹੇ ਔਰ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਤਾਂ ਜੋ ਆਪਾਂ ਆਪਣੇ ਇਤਿਹਾਸ ਤੋਂ ਜਾਣੂ ਹੋਈਏ ਔਰ ਇਸ ਸਮਾਜ ਦੀ ਬਿਹਤਰੀ ਲਈ ਕੰਮ ਕਰ ਸਕੀਏ।
ਵੀਰ ਜੀ, ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਨਮਾਸ਼ਟਮੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੋਗੇ?
ਜਨਮ ਅਸ਼ਟਮੀ ਦਾ ਤਿਉਹਾਰ ਸਾਲ 'ਚ ਹਰ ਵਾਰੀ ਸ੍ਰੀ ਸਨਾਤਨ ਧਰਮ ਸਭਾ ਵੱਲੋਂ ਸਾਰੀਆਂ ਸੰਸਥਾਵਾਂ ਨੂੰ ਸਾਰੇ ਸ਼ਹਿਰ ਦਾ ਸਾਂਝਾ ਪ੍ਰੋਗਰਾਮ ਹਰ ਸਾਲ ਕੀਤਾ ਜਾਂਦਾ ਹੈ, ਜਿਹਦੇ ਵਿੱਚ ਮਾਨਸਾ ਦੀਆਂ ਜਿੰਨੀਆਂ ਕੀਰਤਨ ਮੰਡਲੀਆਂ, ਜਿੰਨੀਆਂ ਧਾਰਮਿਕ ਸੰਸਥਾਵਾਂ, ਜਿੰਨੀਆਂ ਵਪਾਰਕ ਸੰਸਥਾਵਾਂ, ਉਹਨਾਂ ਵੱਲੋਂ ਰਲ ਕੇ ਇੱਕ ਭਾਈਚਾਰਕ ਸਾਂਝ ਪੈਦਾ ਕਰਦਾ ਹੋਇਆ, ਜਿਹੜੇ ਗੀਤਾ ਦੇ ਉਪਦੇਸ਼ ਹੈ ਉਹਨਾਂ ਨੂੰ ਸਾਖਸ਼ਾਤ ਦਰਪਣ ਕਰਦਾ ਹੋਇਆ ਇਹ ਕਾਰਜਕ੍ਰਮ ਸਾਰੇ ਸਾਲ ਦੇ ਵਿੱਚ ਇੱਕ ਵਾਰੀ ਸਾਂਝਾ ਕਾਰਜਕ੍ਰਮ ਕੀਤਾ ਜਾਂਦਾ ਹੈ, ਜਿਸ ਸਾਰੀਆਂ ਮੰਡਲੀਆਂ ਹਿੱਸਾ ਲੈਂਦੀਆਂ। ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦੇ ਸਾਰੇ ਇਸ ਕਾਰਜਕ੍ਰਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਬਹੁਤ ਮੈਂ ਵਧਾਈ ਦਿੰਦਾ ਸਾਰੇ ਦੇਸ਼ ਵਾਸੀਆਂ ਨੂੰ ਜਨਮ ਦਿਨ ਦੀ, ਜਨਮ ਅਸ਼ਟਮੀ ਦੇ। ਬਹੁਤ ਉਤਸ਼ਾਹ, ਬਹੁਤ ਵੱਡਾ ਇਕੱਠ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ। ਸਾਰੇ ਇਲਾਕੇ ਨੂੰ ਵਧਾਈ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਬਹੁਤ ਵੱਡਾ ਇਕੱਠ ਹੈ, ਭਗਵਾਨ ਜੀ ਦਾ ਜਨਮ ਦਿਹਾੜਾ ਸਾਰੀ ਦੁਨੀਆ ਮਨਾ ਰਹੀ ਹੈ। ਉੱਥੇ ਸਾਡਾ ਸ਼ਹਿਰ ਵੀ ਵੱਡੀ ਗਿਣਤੀ ਦੇ ਵਿੱਚ ਵੱਡਾ ਇਕੱਠ ਕਰਕੇ ਸੰਗਤ ਦੇ ਰੂਪ ਦੇ ਵਿੱਚ ਨਗਰ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਦੁਬਾਰਾ ਫੇਰ ਸ਼ਾਮ ਨੂੰ ਮੰਦਰ ਸਮਾਪਤੀ ਹੋਣੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਕਰ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸ਼ਹਿਰ ਮਾਨਸਾ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਹੈ, ਉਹ ਬੜੇ ਧੂਮਧਾਮ ਤੇ ਸ਼ਰਧਾ ਨਾਲ, ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਸ਼ਾਂਤੀਮਈ ਯਾਤਰਾ ਦੇ ਵਿੱਚ ਤੇ ਸਾਰਿਆਂ ਲਈ ਜਿਹੜੀ ਹੈਗੀ ਆ ਭਲੇ ਦੀ ਅਰਦਾਸ ਕਰਨ। ਜੈ ਹਿੰਦ।
ਜੈ ਜੈ ਸ੍ਰੀ ਕ੍ਰਿਸ਼ਨਾ, ਸ੍ਰੀ ਬਾਂਕੇ ਬਿਹਾਰੀ ਕੀ ਜੈ। ਬਹੁਤ ਹੀ ਬੜੀ ਮਨ ਨੂੰ ਖੁਸ਼ੀ ਹੋ ਰਹੀ ਹੈ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਸਨਾਤਨ ਧਰਮ ਸਭਾ ਦੇ ਪ੍ਰਧਾਨ ਸਮੀਰ ਛਾਵੜਾ ਦੀ ਬਦੌਲਤ ਸਾਰੇ ਹੀ ਸ਼ਹਿਰ ਨੂੰ ਇਕੱਠਾ ਕਰਕੇ ਅੱਜ ਜਨਮ ਦਿਹਾੜੇ ਤੇ ਜਨਮ ਸ਼ੋਭਾ ਯਾਤਰਾ ਕੱਢੀ ਗਈ ਹੈ। ਮੈਂ ਤਾਂ ਸਾਰੀ ਸੰਗਤ ਨੂੰ, ਸਾਰੇ ਮਾਨਸਾ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ।
ਪਹਿਲਾਂ ਤਾਂ ਮੈਂ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਮੈਂ ਵਧਾਈ ਦਿੰਦਾ। ਅੱਜ ਦੇ ਦਿਨ ਸ਼ੋਭਾ ਯਾਤਰਾ ਜੋ ਕੱਢੀ ਜਾ ਰਹੀ ਹੈ ਸਾਰੇ ਹੀ ਸ਼ਹਿਰ ਦੇ ਵਿੱਚ ਪੂਰੇ ਹੋਸ਼ੋ ਜੋਸ਼ ਖਰੋਸ਼ ਦੇ ਨਾਲ, ਬਹੁਤ ਹੀ ਜੋ ਇੰਨਾ ਕੁ ਜਿਹੜਾ ਹੈ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ ਇਸ ਸ਼ੋਭਾ ਯਾਤਰਾ ਦਾ। ਸ਼ੋਭਾ ਯਾਤਰਾ ਦੇ ਚੱਲਦੇ ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਇਸ ਕ੍ਰਿਸ਼ਨ ਜਨਮ ਦੇ ਵਿੱਚ ਝਾਕੀਆਂ ਵੀ ਬਣੀਆਂ ਨੇ, ਬਹੁਤ ਸੁੰਦਰ ਸੁੰਦਰ ਝਾਕੀਆਂ ਬਣੀਆਂ। ਸਾਰੇ ਹੀ ਮੰਦਰਾਂ ਨੂੰ, ਸ਼ਹਿਰ ਦੇ ਵਿੱਚ ਜੋ ਮੰਦਰ ਨੇ ਉਹਨਾਂ ਨੂੰ ਜੋ ਹੈ ਲੜੀਆਂ ਪਾ ਕੇ, ਲਾਈਟਾਂ ਪਾ ਕੇ ਸਜਾਇਆ ਗਿਆ ਹੈ। ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਕ੍ਰਿਸ਼ਨ ਜਨਮ ਅਸ਼ਟਮੀ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਇੰਡੀਆ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਅੱਜ ਜਨਮ ਅਸ਼ਟਮੀ ਦੀਆਂ ਜੀ ਸਾਰਿਆਂ ਨੂੰ। ਅੱਜ ਹੀ ਸਾਡੇ ਮਾਨਸਾ ਸ਼ਹਿਰ ਦੇ ਵਿੱਚ ਜਿਹੜੀ ਅੱਜ ਸ਼ੋਭਾ ਯਾਤਰਾ ਕੱਢ ਰਹੀ ਹੈ, ਬੜੀ ਧੂਮਧਾਮ ਨਾਲ ਕੱਢ ਰਹੇ ਨੇ ਸਾਡੇ ਸਮੀਰ ਛਾਬੜਾ ਜੀ, ਜੋ ਪ੍ਰਧਾਨ ਨੇ ਸਨਾਤਨ ਧਰਮ ਦੇ, ਤੇ ਬਹੁਤ ਮਤਲਬ ਕਿ ਚੰਗਾ, ਮਤਲਬ ਕਿ ਸ਼ਹਿਰ ਦੇ ਵਿੱਚ ਪੂਰਾ ਵਧੀਆ ਮਾਹੌਲ ਹੈ ਤੇ ਪੂਰਾ ਖੁਸ਼ੀਆਂ ਭਰਿਆ ਅੱਜ ਦਿਨ ਹੈ ਪੂਰਾ।
ਇਹ ਆਪਣਾ ਇਹ ਮਨਾਉਂਦੇ ਆ, ਪ੍ਰਗਟ ਦਿਵਸ ਮਨਾਉਂਦੇ ਆ। ਇਹ ਭਗਵਾਨ ਪੈਦਾ ਨਹੀਂ ਹੋਏ, ਇਹ ਪ੍ਰਗਟ ਹੁੰਦੇ ਆ। ਇਸ ਕਰਕੇ ਆਪਾਂ ਜਿਹੜੇ ਪ੍ਰਗਟ ਹੁੰਦੇ ਆ, ਉਹਦਾ ਦਿਵਸ ਮਨਾਇਆ ਜਾਂਦਾ ਹੈ। ਬੜੀ ਖੂਬ ਨਾਲ, ਬੜੀ ਉਸ ਨਾਲ ਮਨਾਉਂਦੇ ਆ ਆਪਾਂ। ਬਹੁਤ ਵਧੀਆ ਜਿਹੜਾ ਪ੍ਰਗਟ ਦਿਵਸ ਹੈ, ਇਸ ਕਰਕੇ ਆਪਾਂ ਭਗਵਾਨ ਦੀ ਪ੍ਰਗਟ ਦਿਵਸ ਮਨਾਉਂਦੇ ਆ। ਜੈ ਹਿੰਦ ਜੀ।